ਆਮ ਟਾਇਰ ਚੌਦਾਂ ਵਾਲੇ ਪਾਉਣੇ ਹੋਣ ਜੇ ਕਿਤੇ ਟਾਇਰ ਪੈਂਤੀ ਛੱਤੀ ਹਜ਼ਾਰ ਦੇ ਟਾਇਰ ਵੀ ਪੈ ਜਾਂਦੇ ਆ, ਪਰ ਇਹ ਪੰਤਾਲੀ ਹਜ਼ਾਰ ਦੇ ਪਾਏ ਆਪਾਂ ਚੱਲੇ ਹੋਏ ਨੇ।
ਪੰਦਰਾਂ ਵਾਲੇ ਟਾਇਰ ਪਾਏ ਅੱਛਾ, ਡੀਟੀ ਮਾਡਲ ਆ ਗਿਆ, ਦੋ ਹਜ਼ਾਰ ਤੇਰਾਂ ਮਾਡਲ।
ਪੰਦਰਾਂ ਦੇ ਟਾਇਰ।
ਡੈਕ ਡੁੱਕ ਵਿੱਚ ਹੀ ਆ?
ਜਮਾ ਸਾਰਾ ਕੁਝ ਵਿੱਚ ਹੀ ਆ ਬਾਈ।
ਉਹ ਭਰਾਵੋ ਡੈਕ।
ਨੌ ਮਾਡਲ ਬਾਈ, ਪੰਜਾਬ ਨੰਬਰ ਆ, ਸਾਰਾ ਟਰੈਕਟਰ ਰੀਜਨਲ ਆ।
ਅੱਛਾ।
ਬਾਕੀ ਇੰਜਣ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਗਾ।
ਉਹ ਮਿੱਤਰੋ, ਮਹਿੰਦਰਾ ਏਅਰ ਫਲੋ ਬਾਈ, ਦੋ ਹਜ਼ਾਰ ਦਸ ਮਾਡਲ ਹੈ।
ਹਾਂ, ਮਾਨਸਾ ਦਾ ਨੰਬਰ ਆ ਜੀ, ਫਸਟ ਪਾਰਟੀ ਦਾ, ਸਾਰਾ ਰੀਜਨਲ ਆ।
ਅੱਛਾ, ਲੈ ਵੀ ਟਰੈਕਟਰ ਦਿਖਾ ਦੇ ਚਾਰੇ ਪਾਸਿਓਂ।
ਟਾਇਰ ਸੱਤਰ ਪਚੱਤਰ ਪੈਸੇ ਆ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੇ, ਬਾਡੀ ਲਾਈਨ ਦਾ ਦਿਖਾ ਦੇ, ਸ਼ੋਅ ਸ਼ੂ ਦਾ ਦਿਖਾ ਦੇ ਟਰੈਕਟਰ।
ਜਮਾ ਸ਼ੋਅ ਸ਼ੂ ਦਾ ਬਾਈ ਕੰਪਨੀ ਕੰਡੀਸ਼ਨ ਪਿਆ ਯਾਰ।
ਐ ਸ਼ੋਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਆਪਾਂ ਬਾਈ ਦੇ ਟਰੈਕਟਰ ਦਿਖਾਉਣੇ ਆ ਤੁਹਾਨੂੰ। ਤਿੰਨ ਟਰੈਕਟਰ ਆ ਬਾਈ, ਦੋ ਅੱਠ ਸੌ ਬਵੰਜਾ ਤੇ ਇੱਕ ਤਿੰਨੇ ਬਾਈ ਤਿੰਨ ਟਰੈਕਟਰ ਪਰ ਹੁੰਦੇ ਚੰਗੇ ਆ ਬਾਈ। ਤੇ ਲੈਨੇ ਆ ਜਾਣਕਾਰੀ। ਕੀ ਹਾਲ ਆ?
ਠੀਕ ਆ ਬਾਈ।
ਤੇ ਦੱਸੀ ਕਰਾ ਕਿਹੜਾ ਮਾਡਲ ਟਰੈਕਟਰ?
ਇਹ ਦਸ ਮਾਡਲ ਜੀ।
ਦੋ ਹਜ਼ਾਰ ਦਸ ਮਾਡਲ ਹੈ।
ਹਾਂ, ਮਾਨਸਾ ਦਾ ਨੰਬਰ ਆ ਜੀ, ਫਸਟ ਪਾਰਟੀ ਦਾ, ਸਾਰਾ ਰੀਜਨਲ ਆ।
ਅੱਛਾ, ਲੈ ਵੀ ਟਰੈਕਟਰ ਦਿਖਾ ਦੇ ਚਾਰੇ ਪਾਸਿਓਂ।
ਟਾਇਰ ਸੱਤਰ ਪਚੱਤਰ ਪੈਸੇ ਆ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੇ, ਬਾਡੀ ਲਾਈਨ ਦਾ ਦਿਖਾ ਦੇ, ਸ਼ੋਅ ਸ਼ੂ ਦਾ ਦਿਖਾ ਦੇ ਟਰੈਕਟਰ।
ਜਮਾ ਸ਼ੋਅ ਸ਼ੂ ਦਾ ਬਾਈ ਕੰਪਨੀ ਕੰਡੀਸ਼ਨ ਪਿਆ ਯਾਰ।
ਐ ਸ਼ੋਰੂਮ ਕੰਡੀਸ਼ਨ ਪਿਆ ਚੰਗਾ ਪਿਆ ਟਰੈਕਟਰ ਚਾਰੇ ਪਾਸੋਂ।
ਪਹਿਲੇ ਮਾਲਕ ਫੁੱਲ ਚੰਗਾ ਬਾਈ, ਇੰਜਣ ਗੇਅਰ ਦਾ ਵੀ ਉਨੀ ਚੰਗਾ ਬਾਈ, ਕੱਲਾ ਕਲੱਚ ਕਲੱਚ ਖੁੱਲਿਆ ਹੈਗਾ।
ਅੱਛਾ, ਉਹ ਮਿੱਤਰੋ ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਰਿੰਬਾ ਰੁੰਬਾ ਦਾ ਸਾਫ ਪਿਆ ਨਾ ਪੂਰਾ।
ਹੂੰ। ਚਾਹੇ ਬੰਦਾ ਘਰੇ ਆ ਜਾਏ, ਸੌਦਾ ਕਰ ਲੇ, ਘੰਟਾ ਬਾਅਦ ਕੇ ਦੇਖ ਲੈਣ, ਤਾਂ ਵੀ ਕੋਈ ਚੱਕਰ ਨਹੀਂ।
ਲੈ ਵੀ ਮਿੱਤਰੋ, ਵਾਹ ਕੇ ਤਸੱਲੀ ਕਰਕੇ ਲੈ ਜਾਓ, ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ। ਟਰੈਕਟਰ ਦੀ ਸ਼ੋਅ ਸ਼ੂ ਦੇਖ ਲਓ, ਐਨ ਫੁੱਲ ਸੋਹਣਾ ਟਰੈਕਟਰ ਪਿਆ ਗਾ।
ਤੇ ਰਿੰਬਾ ਰੁੰਬਾ ਦਾ ਸਾਰਾ ਇਹ ਨਾਲ ਆ ਬਾਈ, ਮਰਾਟਾ ਮੋਟਾਂ ਦਾ, ਬਾਡੀ ਬੂਡੀ ਲੈਣ ਦਾ
ਚਾਰੇ ਪਾਸੇ ਬਾਡੀ ਲਾਈਨ ਦਾ ਵੀ। ਲਓ ਵੀ ਮਿੱਤਰੋ, ਚਾਰੇ ਪਾਸੇ ਚੈੱਕ ਕਰ ਲਓ ਟਰੈਕਟਰ। ਰਿੰਬ ਰੁੰਬ ਬਹੁਤ ਸਾਫ ਪਿਆ ਨਾ, ਮਰਗਾੜ ਮਰੂੜ।
ਜਮਾ ਤੇਰਾਂ ਚੌਦਾਂ ਮਾਡਲ ਵਰਗੇ ਪਏ ਆ ਜੀ।
ਕੰਡੀਸ਼ਨ ਬਾਈ ਤੇਰਾਂ ਚੌਦਾਂ ਮਾਡਲ ਵਰਗੀ ਪਿਆ ਟਰੈਕਟਰ ਦੀ।
ਪੁਰਜਾ ਟਰਾਟਾ ਜਮਾ।
ਤੇ ਇਹਦਾ ਰੇਟ ਦੱਸੀ ਕਿੰਨਾ ਗਾ?
ਇਹਦਾ ਰੇਟ ਬਾਈ ਤਿੰਨ ਲੱਖ ਪਚੱਤਰ ਹਜ਼ਾਰ ਰੁਪਇਆ।
ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਇਆ। ਕੀ ਮਾਨਤਾਨ ਹੋ ਜਾਊਗਾ?
ਹੂੰ ਮੌਕੇ ਤੇ ਦੇ ਦਾਂਗੇ ਪੈਂਹਠ ਹਜ਼ਾਰ ਦਾ ਜੀ।
ਤਿੰਨ ਲੱਖ ਤੇ ਪੈਂਹਠ ਹਜ਼ਾਰ ਦਾ। ਬਾਕੀ ਬਾਈ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ, ਰੇਟ ਤਾਂ ਕਿਰਾ ਮੰਗਣਾ ਪੈਂਦਾ।
ਹੂੰ।
ਤੇ ਅੱਗੇ ਦਿਖਾਈ ਮਿੱਤਰਾ ਕਿਹੜਾ ਹੋਵੇ। ਦੋ ਹਜ਼ਾਰ ਤੇਰਾਂ ਮਾਡਲ।
ਇਹ ਤੇਰਾਂ ਮਾਡਲ ਆ ਜੀ, ਪੰਜਾਬ ਨੰਬਰ ਆ।
ਅੱਛਾ, ਇਹਦਾ ਕਿੱਥੋਂ ਦਾ ਨੰਬਰ ਹੈ?
ਇਹਦਾ ਸੰਗਰੂਰ ਦਾ ਜੀ।
ਸੰਗਰੂਰ ਦਾ ਨੰਬਰ ਹੈ। ਟਾਇਰਾਂ ਦੀ ਕੰਡੀਸ਼ਨ ਕੀ ਹੈ ਇਹਦੀ?
ਇਹਦੇ ਟਾਇਰਾਂ ਦੀ
ਪਿਛਲੇ ਦਾ ਬਿਲਕੁਲ ਨੱਬੇ ਪਚਾਨਵੇਂ ਪੈਸੇ ਪਿਆ ਨਾ।
ਮਾਰਲੇ ਟਾਇਰ ਤਾਂ ਨੱਬੇ ਪੈਸੇ ਵਾਂਗੂ ਆ, ਮੂਹਰਲੇ ਹੈਗੇ ਆ ਸੱਠ ਕੁ ਪੈਸੇ ਟਾਇਰ।
ਲਓ ਮਿੱਤਰੋ, ਰਿੰਬਾ ਰੁੰਬਾ ਚੈੱਕ ਕਰ ਲਓ। ਬਾਕੀ ਟਰੈਕਟਰ ਬਹੁਤ ਸਾਫ ਸੁਥਰਾ ਪਿਆ ਗਾ। ਕਿਹੜਾ ਆ ਗਿਆ? ਕਿਰਲੋਸਕਰ ਆ ਗਿਆ ਇਹ ਦੂਜਾ ਗਾ?
ਨਾ ਬਿਨਾਂ ਕਿਰਲੋਸਕਰ।
ਕੋਈ ਮਿੱਤਰੋ,
ਮਾਡਲ ਡੀਟੀ ਆ, ਡਬਲ ਡਿਸਟ੍ਰੀਬਿਊਟਰ ਆ।
ਡੀਟੀ ਮਾਡਲ ਆ ਗਿਆ, ਦੋ ਹਜ਼ਾਰ ਤੇਰਾਂ ਮਾਡਲ। ਡੈਕ ਡੁੱਕ ਵਿੱਚ ਹੀ ਆ?
ਜਮਾ ਸਾਰਾ ਕੁਝ ਵਿੱਚ ਹੀ ਆ ਬਾਈ।
ਉਹ ਭਰਾਵੋ ਡੈਕ ਡੁੱਕ ਵਿੱਚ ਹੀ ਮਿਲੂ ਆ। ਡੰਡਾ ਫੱਟੀ ਛਤਰੀ ਬਿਲਕੁਲ ਨਾਲ ਮਿਲੂ।
ਹਾਂਜੀ ਬਾਈ, ਹਾਂਜੀ। ਟਾਇਰ ਵੀ ਬਾਈ ਪੰਦਰਾਂ ਵਾਲੇ ਆ ਇਹਦੇ ਮਾਰਲੇ।
ਡੰਡਾ ਫੱਟੀ ਛਤਰੀ।
ਅੱਛਾ।
ਆਮ ਟਾਇਰ ਚੌਦਾਂ ਵਾਲੇ ਪਾਉਣੇ ਹੋਣ ਜੇ ਕਿਤੇ ਟਾਇਰ ਪੈਂਤੀ ਛੱਤੀ ਹਜ਼ਾਰ ਦੇ ਟਾਇਰ ਵੀ ਪੈ ਜਾਂਦੇ ਆ, ਪਰ ਇਹ ਪੰਤਾਲੀ ਹਜ਼ਾਰ ਦੇ ਪਾਏ ਆਪਾਂ ਚੱਲੇ ਹੋਏ ਨੇ।
ਲੋ ਵੀ ਮਿੱਤਰੋ, ਪੰਦਰਾਂ ਵਾਲੇ ਟਾਇਰ ਪਾਏ ਹੋਏ ਆ। ਅੱਛਾ।
ਪੰਦਰਾਂ ਦੇ ਟਾਇਰ।
ਪੰਦਰਾਂ ਵਾਲੇ ਟਾਇਰ ਆ ਗਏ, ਮੂਹਰਲੇ ਆ ਗਏ ਐਮ ਆਰ ਐਫ ਦੇ। ਤੇ ਡਿਮਾਂਡ ਕੀ ਕਰਦੇ ਇਹਦੀ?
ਇਹਦੀ ਡਿਮਾਂਡ ਬਾਈ ਚਾਰ ਲੱਖ ਪਚੱਤਰ ਹਜ਼ਾਰ ਰੁਪਿਆ।
ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਨੰਬਰ, ਪੀ ਬੀ ਤੇਰਾਂ ਸੰਗਰੂਰ ਦਾ, ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ ਹੂੰ।
ਕੀ ਮਾਣ ਤਾਣ ਹੋ ਜੂਗਾ ਚੋਂ?
ਇਹ ਮੌਕੇ ਤੇ ਦੇ ਦਾਂਗੇ ਆਪਾਂ ਚਾਰ ਲੱਖ ਪੈਂਹਠ ਹਜ਼ਾਰ ਦਾ। ਬਾਕੀ ਸੌਦਾ ਕਰਕੇ ਬੰਦੇ ਚਾਹੇ ਯਾਰ ਦੋ ਘੰਟੇ ਟਾਇਰ ਪਾ ਲੈਣ।
ਇਹ ਚਾਰ ਲੱਖ। ਠੀਕ ਹੈ, ਬਾਈ ਦੀ ਫੁੱਲ ਤਸੱਲੀ ਹੈ। ਬਾਈ ਕਹਿੰਦਾ ਚਾਹੇ ਬਾਹ ਕੇ ਤਸੱਲੀ ਕਰਕੇ ਲੈ ਜਾਓ, ਬਾਅਦ ਚ ਸੌਦਾ ਕਰ ਲਿਓ। ਟਰੈਕਟਰ ਬਾਈ ਕੋਲ ਚੰਗੀ ਹੁੰਦੇ ਆ, ਦੋ ਹੁੰਦੇ ਦੋ ਤਿੰਨ ਨੇ।
ਇੰਜਣ ਗੇਅਰ ਦਾ ਮਾੜਾ ਰੇਟ ਲੈਂਦੀ ਨਹੀਂ ਬਾਈ ਆਪਣੀ।
ਤੇ ਅੱਗੇ ਆ ਕਿਸਾਨ ਭਰਾਵਾਂ ਨੂੰ ਵਾਸਤੇ ਆ ਛੋਟਾ ਟਰੈਕਟਰ ਆ, ਜਿਵੇਂ ਅੱਜ ਕੱਲ ਤੂੜੀ ਦਾ ਸੀਜ਼ਨ ਚੱਲੀ ਜਾਂਦਾ, ਟਰਾਲੀਆਂ ਟੂਲੀਆਂ ਢੋਣ ਨੂੰ ਇਹ ਵੀ ਬਹੁਤ ਖਰਚਾ ਘੱਟ ਪਾਉਂਦਾ ਟਰੈਕਟਰ।
ਬਾਕੀ ਕਾਪੀ ਕਾਗਜ਼ਾਂ ਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ ਯਾਰ।
ਦੇਈ ਜਾਣਕਾਰੀ, ਕਿਹੜਾ ਮਾਡਲ ਹੈ ਇਹ?
ਇਹ ਨੌ ਮਾਡਲ ਬਾਈ, ਪੰਜਾਬ ਨੰਬਰ ਹੈ, ਸਾਰਾ ਟਰੈਕਟਰ ਰੀਜਨਲ ਆ।
ਅੱਛਾ। ਉਹ ਵੀ ਮਿੱਤਰੋ, ਮਹਿੰਦਰਾ ਏਅਰ ਫਲੋ।
ਬਾਕੀ ਇੰਜਣ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਗਾ।
ਬਾਈ ਕਹਿੰਦਾ ਇੰਜਨ ਗੇਅਰ ਦਾ ਚੰਗਾ।
ਜਿਹੜੇ ਬੰਦੇ ਤੋਂ ਲਿਆ ਆਪਾਂ, ਉਹਨੇ ਪੈਸੇ ਬਹੁਤ ਲਾਏ ਉੱਤੇ, ਕਿਰਾਏ ਦਾ ਕੰਮ ਸੀ ਉਹ ਬੰਦੇ ਦਾ, ਪਟਿਆਲੇ ਦੇ ਗੇੜੇ ਲਾਉਂਦਾ ਰਿਹਾ।
ਅੱਛਾ।
ਮਾੜਾ ਦੀ ਟਰੈਕਟਰ ਪਟਿਆਲੇ ਜਾਂਦਾ ਨਹੀਂ, ਜਾਂਦੇ ਖਿੱਲਰ ਜੀ।
ਲੋ ਵੀ ਬਾਈ ਪੂਰੀ ਫੁੱਲ ਤਸੱਲੀ ਦੇ ਜਾਂਦਾ। ਬਾਕੀ ਬਾਈ ਤੁਸੀਂ ਆਪ ਬਾਹ ਕੇ ਚੈੱਕ ਕਰਕੇ ਤਸੱਲੀ ਕਰਨੀ ਆ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਮੂਹਰਲੇ ਦਾ ਅੱਸੀ ਪਚਾਸੀ ਪੈਸੇ ਪਿਆ, ਮਗਰਲੇ ਤੀਹ ਪੈਂਤੀ ਪੈਸੇ ਆ। ਬਾਕੀ ਟਰੈਕਟਰ ਸਾਰਾ ਓਰੀਜਨਲ ਪਿਆਗਾ, ਰੰਗ ਪੇਂਟ ਮਾਡਲ ਦੇ ਹਿਸਾਬ ਨਾਲ ਟਰੈਕਟਰ ਤੇ ਬਹੁਤ ਪਿਆਗਾ। ਡੰਡਾ ਪੱਟੀ ਛਤਰੀ ਮਿਲੂ ਬਾਈ ਇਹਦੇ ਨਾਲ?
ਹਾਂ, ਸਾਰਾ ਸਮਾਨ ਬਾਈ ਐਵੇਂ ਨਹੀਂ ਮਿਲੂਗਾ।
ਉਹ ਵੀ ਡੰਡਾ ਪੱਟੀ ਛਤਰੀ ਮਿਲੂਗੀ। ਤੇ ਦੋ ਹਜ਼ਾਰ ਨੌ ਮਾਡਲ, ਕੀ ਡਿਮਾਂਡ ਹੈ ਇਹਦੀ?
ਬਾਕੀ ਤੇਲ ਤੂਲ ਦਾ ਖਰਚਾ ਬਹੁਤ ਘੱਟ ਹੈ ਯਾਰ, ਪੰਪ ਪੰਪ ਦਾ ਹੈੱਡ ਹੁੱਡ ਵੀ ਸਹੀ ਆ, ਐ ਨਹੀਂ ਹੈਗਾ ਬੈਡ ਬੂਡ ਹੋਊਗਾ।
ਅੱਛਾ।
ਜ਼ਿਆਦਾਤਰ ਇਹਨਾਂ ਦੀ ਹੈੱਡ ਦੀ ਪ੍ਰੋਬਲਮ ਹੀ ਆਉਂਦੀ ਆ।
ਹਾਂ, ਸੁੱਕਾ ਪਿਆ ਟਰੈਕਟਰ ਨਾ ਚਾਰੇ ਪਾਸਿਓਂ,
ਹੈੱਡ, ਲਿਫਟ ਪੰਪ ਸਾਰਾ ਕੁਝ ਸਹੀ ਹੈਗਾ ਮਾਲ।
ਆ ਵੀ ਚਾਰੇ ਪਾਸੇ ਸੁੱਕਾ ਪਿਆ ਟਰੈਕਟਰ। ਤੇ ਇਹਦੀ ਡਿਮਾਂਡ ਕੀ ਕਰਦੇ ਹੋ?
ਨਾ ਨਾ, ਜਿਹਨੇ ਲੈਣਾ ਉਹਨੂੰ ਇੱਕ ਲੱਖ ਪੈਂਤੀ ਹਜ਼ਾਰ ਬਾਈ।
ਡਿਮਾਂਡ ਇਹਦੀ ਇੱਕ ਲੱਖ ਤੇ ਕੀ ਮਾਣ ਤਾਨ ਹੋ ਜੂ ਚੋਂ?
ਪੈਂਤੀ ਹਜ਼ਾਰ। ਮੌਕੇ ਤੇ ਇੱਕ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਯਾਰ, ਮੰਗੀ ਕੁਛ ਮਰਜ਼ੀ ਜਾਈਏ।
ਲੱਖ ਦੇ ਤੀਹ ਹਜ਼ਾਰ ਦਾ ਬਾਈ, ਬਾਕੀ ਮੌਕੇ ਤੇ ਹੋ ਜੂ, ਫੋਨ ਕਰ ਲਿਓ ਬਾਈ ਨੂੰ। ਫਰਕ ਸ਼ਰਕ ਨਿਕਲ ਜਾਣਾ, ਸੌਦਾ ਕਰੇ ਤੇ ਹੁੰਦਾ ਹੁੰਦਾ। ਤੇ ਆਪਣਾ ਫੋਨ ਨੰਬਰ ਦੱਸ ਦੇ ਬਾਈ।
ਫੋਨ ਨੰਬਰ ਅਠਾਨਵੇਂ ਸੱਤ ਇਕਿਆਸੀ ਜੀ ਤਰੇਹਠ ਇੱਕ ਚੁਤਾਲੀ।
ਅੱਛਾ, ਦੁਬਾਰੇ ਦੱਸੀ।
ਅਠਾਨਵੇਂ ਸੱਤ ਸੌ ਇਕਿਆਸੀ ਤਰੇਹਠ ਇੱਕ ਸੌ ਚੁਤਾਲੀ।
ਤਰੇਹਠ ਇੱਕ ਸੌ ਚੁਤਾਲੀ।
ਹੂੰ।
ਤੇ ਆਪਣਾ ਨਾਮ ਬਾਈ?
ਨਾਮ ਆਪਣਾ ਧਰਮੀ ਵੀਰੇ,
ਧਰਮੀ, ਪਿੰਡ ਸੰਦੋਹਾ ਬਾਈ ਦਾ।
ਪਿੰਡ ਸੰਦੋਹਾ।
ਤੇ ਬਾਕੀ ਵੀਡੀਓ ਚੰਗੀ ਲੱਗਦੀ ਹੈ,
ਬਾਰ ਬਾਰ ਹੀ ਘਰ ਰਹਿ ਜਾਂਦਾ ਆਪਣਾ, ਬਾਬਾ ਭਾਈ ਅਣਦਾਸ ਦੀ ਸਮਾਧ ਦੇ ਨਾਲ ਲੱਗ।
ਬਾਕੀ ਬਾਈ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ।